ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬੰਦੇ Sikh ਕੌਮ ਦੇ ਵਿੱਚ ਫੁਕਰੀਆਂ ਮਾਰਦੇ ਨੇ, ਉਹਨਾਂ ਫੁਕਰੀਆਂ ਦਾ ਖਮਿਆਜਾ ਉਹਨਾਂ ਲੋਕਾਂ ਨੂੰ ਭੁਗਤਣਾ ਪੈਂਦਾ ਹੈ ਜਿਹੜੇ ਪੰਜਾਬ ਤੋਂ ਬਾਹਰ ਸਟੇਟਾਂ ਵਿੱਚ ਰਹਿੰਦੇ ਨੇ। ਕੋਈ ਹਰਿਆਣੇ ਰਹਿੰਦਾ ਹੈ, ਕੋਈ ਬੰਬੇ ਦੇ ਵਿੱਚ ਰਹਿੰਦਾ ਹੈ, ਕੋਈ ਗੁਜਰਾਤ ਰਹਿੰਦਾ ਹੈ। ਯਾਨੀ ਕਿ ਜਿਹੜਾ ਬਿਜ਼ਨਸ ਕਰਦੇ ਨੇ, ਨੌਕਰੀਆਂ ਕਰਦੇ ਨੇ, ਪ੍ਰਾਈਵੇਟ ਜੌਬਾਂ ਕਰਦੇ ਨੇ, ਉਹਨਾਂ ਨੂੰ ਇਹ ਖਮਿਆਜਾ ਭੁਗਤਣਾ ਪੈਂਦਾ ਹੈ। ਅੱਜ ਮੈਂ ਜਿਹੜੀ ਤੁਹਾਡੇ ਨਾਲ ਇਹ ਹੱਡ ਬੀਤੀ ਕਿਸੇ ਦੀ ਸਾਂਝੀ ਕਰ ਰਿਹਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਸਿਰਫ ਇੱਕ ਅਕਲ ਦੇਣ ਵਾਸਤੇ। ਇੱਕ ਬਹੁਤ ਵੱਡੇ ਸ਼ਹਿਰ ਦੇ ਵਿੱਚ, ਜਾਣੀ ਕਿ ਪੰਜਾਬ ਤੋਂ ਬਾਹਰ ਜਿਹੜੀਆਂ ਸਟੇਟਾਂ, ਉਹਨਾਂ ਸਟੇਟਾਂ ਦੀ ਮੈਂ ਗੱਲ ਕਰਦਾ, ਕਿਸੇ ਵੱਡੇ ਸ਼ਹਿਰ ਦੇ ਵਿੱਚ ਜਿਹੜੀ ਮੈਨੂੰ ਫੋਨ ਕਰਕੇ ਇਹ ਗੱਲਬਾਤ ਦੱਸੀ ਗਈ ਹੈ, ਮੈਂ ਉਹਦੇ ਮੁਤਾਬਕ ਗੱਲ ਕਰਨੀ ਹੈ। ਹਾਲਾਂਕਿ ਜਦੋਂ ਉਸ ਮੁੰਡੇ ਨੇ ਮੈਨੂੰ ਫੋਨ ਕੀਤਾ, ਉਹ ਕਿਸੇ ਹੋਟਲ ਦੇ ਵਿੱਚ ਮੈਨੇਜਰ ਦੀ ਜੌਬ ਕਰਦਾ ਸੀ, ਜਾਣੀ ਕਿ ਉਹਦੀ ਤਨਖਾਹ ਘੱਟੋ ਘੱਟ 1.5 ਲੱਖ ਰੁਪਈਆ। ਤੇ ਉਹ ਕਹਿੰਦਾ ਮੈਂ ਅੰਮ੍ਰਿਤ ਛਕਿਆ ਹੋਇਆ, ਸ੍ਰੀ ਸਾਹਿਬ ਮੈਂ ਪਾਉਂਦਾ ਸੀ ਉੱਪਰ ਦੀ, ਔਰ ਕਹਿੰਦਾ ਜੇ ਮੇਰੇ ਪੈਂਟ ਕਮੀਜ਼ ਵੀ ਪਾਈ ਹੁੰਦੀ ਸੀ ਤਾਂ ਵੀ ਕਹਿੰਦਾ ਸ੍ਰੀ ਸਾਹਿਬ ਮੇਰੀ 9 ਇੰਚ ਸ੍ਰੀ ਬਾਹਰ ਦੀਂਹਦੀ ਹੁੰਦੀ ਸੀ। ਮੈਨੂੰ ਮਾਲਕ ਨੇ ਕਹਿੰਦਾ ਬੜਾ ਵਧੀਆ ਮਾਣ ਸਤਿਕਾਰ ਦਿੱਤਾ ਹੋਟਲ ਦੇ ਮਾਲਕ ਨੇ। ਸਾਡੇ ਕਹਿੰਦਾ ਹੋਟਲ ਦੇ ਵਿੱਚ ਇੱਕ ਬੰਦਾ ਹੋਰ ਸੀਗਾ, ਉਹ ਕਹਿੰਦਾ ਖਾਣਾ ਵਗੈਰਾ ਬਣਾਉਣ ਦਾ ਕੰਮ ਕਰਦਾ ਸੀ ਤੇ ਉਹਦਾ ਵੀ ਅੰਮ੍ਰਿਤ ਛਕਿਆ ਹੋਇਆ ਸੀ। ਕਹਿੰਦਾ ਉਹਨੇ ਇੱਕ ਮਾੜੀ ਜਿਹੀ ਗੱਲ ਪਿੱਛੇ ਸ੍ਰੀ ਸਾਹਿਬ ਕੱਢ ਕੇ ਕਿਸੇ ਦੇ ਮਾਰਨ ਦੀ ਕੋਸ਼ਿਸ਼ ਕੀਤੀ। ਕਹਿੰਦਾ ਬਹੁਤ ਛੋਟੀ ਜਿਹੀ ਗੱਲ ਸੀ, ਰੂਮ ਦੇਣਾ ਸੀ ਕਹਿੰਦਾ ਕਿਸੇ ਨੂੰ, ਉਹ ਰੂਮ ਦੇ ਵਿੱਚ ਖਾਣਾ ਭੇਜਿਆ ਗਿਆ। ਜੋ ਥੋੜ੍ਹੀ ਜਿਹੀ ਪ੍ਰੋਬਲਮ ਹੋਈ ਕਹਿੰਦਾ ਖਾਣੇ ਦੇ ਵਿੱਚ, ਕਹਿੰਦਾ ਉਹ ਕਸਟਮਰ ਨੇ ਥੋੜ੍ਹਾ ਜਿਹਾ ਉਲਾਂਭਾ ਦਿੱਤਾ ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਕਹਿੰਦਾ ਮਾੜੀ ਜਿਹੀ ਗੱਲ ਪਿੱਛੇ ਉਸ ਬੰਦੇ ਨੇ ਸ੍ਰੀ ਸਾਹਿਬ ਕੱਢ ਕੇ ਉਹਦੇ ਮਾਰਨ ਦੀ ਕੋਸ਼ਿਸ਼ ਕੀਤੀ। ਝਗੜਾ ਹੋ ਗਿਆ, ਕਹਿੰਦਾ ਸਟਾਫ ਸਾਰਾ ਇਕੱਠਾ ਹੋ ਗਿਆ, ਮਾਲਕ ਨੇ ਸਾਨੂੰ ਕਹਿੰਦਾ ਬੁਲਾ ਲਿਆ। ਕਹਿੰਦਾ ਮਾਲਕ ਨੇ ਉਸ ਵਕਤ ਤਾਂ ਸਾਡਾ ਟਿਕਟਕਾ ਕਰਾ ਦਿੱਤਾ, ਜਾਣੀ ਕਿ ਸ਼ਾਰਟ ਆਊਟ ਹੋ ਗਿਆ ਵੀ ਤੁਸੀਂ ਝਗੜਾ ਨਾ ਕਰੋ। ਦੂਜੇ ਦਿਨ ਕਹਿੰਦਾ ਮਾਲਕ ਨੇ ਮੈਨੂੰ ਵੀ ਆਪਣੇ ਆਫਿਸ ਵਿੱਚ ਬੁਲਾ ਕੇ ਇਹ ਕਹਿ ਦਿੱਤਾ ਕਿ ਤੈਨੂੰ ਵੀ ਮੈਂ ਜੌਬ ਤੋਂ ਜਵਾਬ ਦੇ ਰਿਹਾ। ਕਹਿੰਦਾ ਮੈਂ ਤੈਨੂੰ ਜੌਬ ਤੋਂ ਕੱਢ ਰਿਹਾ। ਫਿਰ ਕਹਿੰਦਾ ਮੈਂ ਮਿੰਨਤਾਂ ਤਰਲੇ ਕਰਕੇ ਕੰਪਰੋਮਾਈਜ਼ ਕੀਤਾ ਕਿ ਅੱਜ ਤੋਂ ਬਾਅਦ ਮੈਂ ਸ੍ਰੀ ਸਾਹਿਬ ਪਾ ਕੇ ਹੋਟਲ ਵਿੱਚ ਨਹੀਂ ਆਉਂਦਾ।
ਜਦੋਂ ਉਹਨੇ ਮੈਨੂੰ ਇਹ ਗੱਲ ਸੁਣਾਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਹੋਟਲ ਦੇ ਮਾਲਕ ਨਾਲ ਗੱਲ ਕਰਨੀ ਹੈ, ਗੱਲ ਹੋ ਸਕਦੀ ਹੈ? ਉਹ ਕਹਿੰਦਾ ਜੀ ਮੈਨੂੰ 1-2 ਦਿਨ ਦਿਓ। ਚਲੋ 3 ਦਿਨਾਂ ਬਾਅਦ ਤਕਰੀਬਨ ਇਹ ਜਿਹੜੀ ਗੱਲਬਾਤ ਹੋਈ ਹੈ, ਝਗੜਾ ਹੋਇਆ ਹੋਟਲ ਦੇ ਵਿੱਚ, 10 ਕੁ ਦਿਨ ਦੀ ਗੱਲ ਹੈ। ਉਹਨੇ ਮੇਰੇ ਨਾਲ ਗੱਲਬਾਤ ਕਰਾਤੀ। ਹੋਟਲ ਦਾ ਮਾਲਕ ਕਹਿੰਦਾ ਜੀ, ਕਹਿੰਦਾ ਸਾਡੇ ਕੋਲੇ 70 ਤੋਂ 80 ਬੰਦੇ ਜੌਬ ਕਰਦੇ ਨੇ ਹੋਟਲ ਦੇ ਵਿੱਚ। ਕਹਿੰਦਾ ਕਿਸੇ ਦੀ ਤਨਖਾਹ 20,000 ਹੈ, ਕਿਸੇ ਦੀ 30 ਹੈ, ਕਿਸੇ ਦੀ 40 ਹੈ। ਮੈਨੇਜਰ ਜਿਹੜਾ ਮੇਨ ਸੀ, ਕਹਿੰਦਾ ਉਹਦੀ 50, ਸੌਰੀ, 1,50,000, ਯਾਨੀ ਕਿ 1.5 ਲੱਖ ਰੁਪਈਆ ਤਨਖਾਹ ਹੈ। ਉਹ ਕਹਿੰਦਾ ਇੰਨੀਆਂ ਜੌਬਾਂ ਮੈਂ ਦਿੱਤੀਆਂ ਹੋਈਆਂ। ਉਹ ਕਹਿੰਦਾ ਹੁਣ ਇਹ ਜੌਬਾਂ ਵਾਲਿਆਂ ਨੂੰ ਪੈਸਾ ਮੈਂ ਕਹਿੰਦਾ ਜਿਹੜੀ ਹੋਟਲ ਦੀ ਕਮਾਈ ਹੈ ਉਹਦੇ ਵਿੱਚੋਂ ਦੇਣਾ ਹੁੰਦਾ। ਜੇ ਸਾਡੇ ਕਸਟਮਰ ਖਰਾਬ ਹੁੰਦੇ ਆ, ਲਾਂਭਾ ਆਉਂਦਾ, ਕਹਿੰਦਾ ਫਿਰ ਮੈਂ ਆਪਣਾ ਬਿਜ਼ਨਸ ਕਿੱਦਾਂ ਖਰਾਬ ਕਰ ਲਵਾਂ। ਜਦੋਂ ਉਹਨੇ ਮੇਰੇ ਨਾਲ ਗੱਲਬਾਤ ਕੀਤੀ, ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਮੈਨੂੰ ਵੀ ਉਹ ਤਲਖੀ ਵਿੱਚ ਬੋਲੇ, ਕਹਿੰਦਾ ਤੁਸੀਂ ਕੌਣ ਹੁੰਦੇ ਮੈਨੂੰ ਸਮਝਾਉਣ ਵਾਲੇ। ਪਰ ਜਦੋਂ ਉਹਨੇ ਮੇਰੀ ਗੱਲਬਾਤ ਸੁਣੀ, ਉਹ ਕਹਿੰਦਾ ਜੀ ਇਹ ਮੁੰਡਾ ਮੇਰੇ ਨਾਲ ਕੰਪਰੋਮਾਈਜ਼ ਕਰ ਰਿਹਾ, ਮੈਂ ਸ੍ਰੀ ਸਾਹਿਬ ਪਾ ਕੇ ਨਹੀਂ ਆਊਂਗਾ, ਮੈਨੂੰ ਜੌਬ ਚਾਹੀਦੀ ਹੈ। ਪਰ ਉਹ ਹੋਟਲ ਦੇ ਮਾਲਕ ਨਾ ਮੇਰੇ ਕਹਿਣ ਤੇ ਇਹ ਕਹਿ ਤਾ, ਕਹਿੰਦਾ ਵੀ ਸ੍ਰੀ ਸਾਹਿਬ ਤਾਂ ਤੂੰ ਪਾ ਕੇ ਆਈਂ। ਮੈਂ ਸਮਝਾਇਆ ਉਹਨੂੰ, ਪਰ ਕਹਿੰਦਾ ਸ੍ਰੀ ਸਾਹਿਬ ਛੋਟੀ ਪਾ ਕੇ ਆਈਂ, 9 ਇੰਚੀ ਨਹੀਂ ਪਾਉਣੀ ਔਰ ਬਿਲਕੁਲ ਕੱਪੜਿਆਂ ਦੇ ਥੱਲੇ ਦੀ ਪਾ ਕੇ ਆਉਣੀ ਹੈ, ਯਾਨੀ ਕਿ ਸ੍ਰੀ ਸਾਹਿਬ ਕਿਸੇ ਨੂੰ ਦਿਸਣੀ ਨਹੀਂ ਚਾਹੀਦੀ। ਇਹ ਕੰਪਰੋਮਾਈਜ਼ ਕੀਤਾ। ਹਾਲਾਂਕਿ ਮੇਰਾ ਮਨ ਕਰਦਾ ਸੀ, ਹੋਟਲ ਦੇ ਮਾਲਕ ਨੇ ਵੀ ਕਿਹਾ ਕਿ ਤੁਸੀਂ ਨਾਂ ਲੈ ਸਕਦੇ ਹੋ ਹੋਟਲ ਦਾ ਵੀ, ਸ਼ਹਿਰ ਦਾ ਵੀ, ਮੇਰਾ ਵੀ ਕਹਿੰਦਾ ਨਾਂ ਲੈ ਸਕਦੇ ਹੋ, ਪਰ ਨਹੀਂ, ਕਿਉਂਕਿ ਇਹ ਜਿਹੜਾ ਵਾਦ ਵਿਵਾਦ ਹੈ ਨਾ, ਇਹ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਫਿਰ ਇਹ ਹੋਰ ਮੁੱਦੇ ਵੱਡੇ ਬਣਦੇ ਆ। ਮੇਰਾ ਇਹ ਮਤਲਬ ਨਹੀਂ ਹੈਗਾ ਕਿ ਕਿਸੇ ਚੀਜ਼ ਦਾ ਐਵੇਂ ਇਸ਼ੂ ਬਣਾ ਕੇ, ਐਵੇਂ ਮੁੱਦਾ ਬਣਾ ਕੇ ਆਪਾਂ ਗੱਲਬਾਤ ਕਰੀਏ, ਬਿਲਕੁਲ ਨਹੀਂ। ਮੇਰਾ ਮਤਲਬ ਇਹ ਹੈ ਵੀ ਸਾਨੂੰ ਥੋੜ੍ਹੀ ਜਿਹੀ ਅਕਲ ਆ ਜੇ। ਹੁਣ ਜਿਹੜੇ ਬੰਦੇ ਨੇ ਇਹ ਫੁਕਰੀ ਮਾਰੀ ਹੈ, ਸ੍ਰੀ ਸਾਹਿਬ ਕੱਢ ਲਈ ਕਿਸੇ ਦੇ ਮਾਰਨ ਵਾਸਤੇ, ਉਹਦਾ ਖਮਿਆਜਾ ਇੱਕ ਹੋਟਲ ਦੇ ਮੈਨੇਜਰ ਨੂੰ ਖੁਦ ਭੁਗਤਣਾ ਪਿਆ। ਮੈਂ ਧੰਨਵਾਦ ਕਰਦਾ ਉਸ ਹੋਟਲ ਦੇ ਮਾਲਕ ਦਾ, ਜਿਹਨੇ ਮੇਰੀ ਗੱਲ ਸੁਣ ਲਈ। ਉਹਨੇ ਕਹਿ ਦਿੱਤਾ, ਕਹਿੰਦਾ ਜੀ ਮੈਂ ਹਲੇ ਕੋਈ ਡਿਸੀਜਨ ਨਹੀਂ ਲੈਂਦਾ, ਪਰ ਤੁਹਾਡੇ ਕਹਿਣ ਤੇ ਕਹਿੰਦਾ ਸ੍ਰੀ ਸਾਹਿਬ ਇਹ ਪਾ ਸਕਦਾ, ਪਰ ਪੈਂਟ ਕਮੀਜ਼ ਦੇ ਬਿਲਕੁਲ ਨੀਚੇ ਦੀ ਪਾਉਣੀ ਹੈ, ਕਹਿੰਦਾ ਉੱਪਰ ਦੀ ਨਹੀਂ ਕਹਿੰਦਾ ਪਾ ਸਕਦਾ। ਮੈਂ ਕਹਿੰਦਾ ਮਨ੍ਹਾ ਨਹੀਂ ਕਰਦਾ, ਕਹਿੰਦਾ ਕਕਾਰ ਨੇ ਗੁਰੂ ਸਾਹਿਬ ਦੇ ਬਖਸ਼ੇ ਹੋਏ, ਪਰ ਕਹਿੰਦਾ ਐਡੀ ਬੇਵਕੂਫੀ ਕਰਕੇ ਕਹਿੰਦਾ ਮੇਰਾ ਸਾਰਾ ਹੋਟਲ ਦਾ ਜਿਹੜਾ ਸਿਸਟਮ ਹੈ ਕਹਿੰਦਾ ਖਰਾਬ ਹੋ ਜਾਂਦਾ ਹੈ।
ਹੁਣ ਕਿੱਡੀ ਗੱਲ ਸੀ, ਇਹ ਖਾਣੇ ਵਿੱਚ ਛੋਟੀ ਜਿਹੀ ਪ੍ਰੋਬਲਮ ਆਈ ਤੇ ਜਿਹੜਾ ਬੰਦਾ ਲਾਂਭਾ ਦੇ ਰਿਹਾ ਉਹਦਾ ਹੱਕ ਬਣਦਾ ਸੀ, ਉਹ ਕਹਿ ਸਕਦਾ। ਤੇ ਉਹਦੀ ਗੱਲ ਸੁਣਨ ਦੀ ਬਜਾਏ ਤਲਖੀ ਵਿੱਚ ਆ ਕੇ ਸ੍ਰੀ ਸਾਹਿਬ ਕੱਢ ਲਈ ਮਾਰਨ ਵਾਸਤੇ। ਇਹ ਮੈਂ ਅੱਜ ਵੀਡੀਓ ਤਾਂ ਬਣਾਈ ਹੈ ਕਿਉਂਕਿ ਜਿਹੜੇ ਬੰਦੇ ਗਲਤੀ ਕਰਦੇ ਨਾ, ਫੁਕਰੀਆਂ ਮਾਰਦੇ ਨੇ, ਤੇ ਉਹਦਾ ਖਮਿਆਜਾ ਹੋਰਾਂ ਨੂੰ ਭੁਗਤਣਾ ਪੈਂਦਾ। ਇਹ ਗੱਲ ਚੇਤੇ ਰੱਖਿਓ, ਤੁਸੀਂ ਭਾਵੇਂ ਪੰਜਾਬ ਵਿੱਚ ਬੈਠੇ ਹੋ, ਕਿਤੇ ਬੈਠੇ ਹੋ, ਗਲਤੀ ਇੱਕ ਬੰਦੇ ਦੀ ਹੈ ਤੇ ਸ਼ੱਕ ਦੀ ਨਜ਼ਰ ਵਿੱਚ ਬਹੁਤ ਲੋਕ ਆ ਜਾਂਦੇ ਆ। ਤੇ ਉਹ ਮੁੰਡਾ ਜਿਹੜਾ ਮੈਨੇਜਰ ਸੀ ਨਾ, ਉਹਦੀ 30 ਸਾਲ ਦੀ ਉਮਰ ਹੈ। ਉਹ ਮੈਨੂੰ ਕਹਿੰਦਾ ਜੀ ਇਹ ਸ਼ਹਿਰ ਵਿੱਚ ਪੰਜਾਬੀ ਬਹੁਤ ਜ਼ਿਆਦਾ ਜੌਬਾਂ ਕਰਦੇ ਆ, ਅੰਮ੍ਰਿਤਧਾਰੀ ਬਹੁਤ ਬੰਦੇ ਆ, ਪਰ ਕਹਿੰਦਾ ਇਹ ਵੀਡੀਓ ਇਸ ਤਰੀਕੇ ਨਾਲ ਬਣਾ ਦਿਓ ਕਿ ਥੋੜ੍ਹਾ ਜਿਹਾ ਅਕਲ ਆ ਜਾਏ। ਜਾਣੀ ਕਿ ਮੇਰਾ ਕਹਿਣ ਤੋਂ ਮਤਲਬ ਇਹ ਹੈਗਾ, ਜਿੰਨੀਆਂ ਅਸੀਂ ਫੁਕਰੀਆਂ ਮਾਰਦੇ ਹਾਂ ਓਨਾ ਸਾਡੀ ਕੌਮ ਦਾ ਤਾਂ ਨੁਕਸਾਨ ਹੋ ਹੀ ਰਿਹਾ। ਜਿਨ੍ਹਾਂ ਬੰਦਿਆਂ ਦਾ ਰੁਜ਼ਗਾਰ ਹੈ ਤੇ ਉਹਨਾਂ ਦਾ ਨੁਕਸਾਨ ਕਿੰਨਾ ਹੁੰਦਾ ਹੈ। ਹੋਟਲ ਦਾ ਮਾਲਕ ਕਹਿੰਦਾ ਜੀ, ਕਹਿੰਦਾ ਮੈਂ ਇੱਕ ਬੰਦੇ ਦੀ ਖਾਤਰ ਦੂਜੇ ਮੁਲਾਜ਼ਮ ਜਿਹੜੇ ਹੈਗੇ ਨੇ, EMPLOYEE ਜਿਹੜੇ ਹੈਗੇ ਨੇ, ਮੈਂ ਉਹਨਾਂ ਨੂੰ ਖਤਰੇ ਵਿੱਚ ਨਹੀਂ ਪਾ ਸਕਦਾ, ਮੈਂ ਆਪਣਾ ਬਿਜ਼ਨਸ ਨਹੀਂ ਡੋਬ ਸਕਦਾ। ਉਹਨੇ ਗੱਲ ਕਹੀ, ਇਹ ਗੱਲ ਵੀ ਸੱਚੀ ਹੈ। ਇਹ ਧਰਮਾਂ ਧੁਰਮਾਂ ਤੋਂ ਉੱਪਰ ਉੱਠ ਕੇ ਜੇ ਤੁਸੀਂ ਗੱਲ ਕਰਨੀ ਹੈ ਨਾ, ਸਭ ਤੋਂ ਵੱਡੀ ਕਿਰਤ ਹੈ। ਜਿਹੜਾ ਬੰਦਾ ਕਿਰਤ ਕਰਦਾ ਹੈ ਨਾ, ਤੇ ਉਹਨੇ ਬਹੁਤ ਸਿਆਣਪ ਦੇ ਨਾਲ ਰਹਿਣਾ ਹੁੰਦਾ। ਤੇ ਐਵੇਂ ਫੁਕਰੀਆਂ ਮਾਰ ਕੇ ਇਹ ਗੱਲਾਂ ਨਾ ਕਰਿਆ ਕਰੋ ਤੇ ਖਮਿਆਜਾ ਹੋਰਾਂ ਨੂੰ ਭੁਗਤਣਾ ਪੈਂਦਾ ਹੈ। ਪੰਜਾਬ ਤੋਂ ਬਿਨਾਂ ਹੋਰ ਸਟੇਟਾਂ ਵਿੱਚ ਸਾਡੇ ਪੰਜਾਬੀ ਰਹਿੰਦੇ ਨੇ, ਨੌਜਵਾਨ ਰਹਿੰਦੇ ਨੇ, ਉਹ ਪ੍ਰਾਈਵੇਟ ਜੌਬਾਂ ਕਰਦੇ ਨੇ, ਸਰਕਾਰੀ ਜੌਬਾਂ ਕਰਦੇ ਨੇ, ਤੇ ਉਹਨਾਂ ਦੇ ਨਾਲ ਕੀ ਬੀਤਦੀ ਹੈ, ਉਹਨਾਂ ਨੂੰ ਕਿਵੇਂ ਭੁਗਤਣਾ ਪੈਂਦਾ, ਇਹ ਉਹੀ ਦੱਸ ਸਕਦੇ ਆ। ਆਹ ਜਿਹੜੀ ਮੈਂ ਗੱਲਬਾਤ ਤੁਹਾਡੇ ਨਾਲ ਕੀਤੀ ਹੈ ਨਾ, ਇਹ ਕੇਵਲ ਉਹਨਾਂ ਫੁਕਰੇ ਲੋਕਾਂ ਨੂੰ ਅਕਲ ਦੇਣ ਵਾਸਤੇ ਹੈ ਕਿ ਥੋੜ੍ਹਾ ਜਿਹਾ ਆਪਣੀ ਔਕਾਤ ਵਿੱਚ ਰਹੋ, ਐਵੇਂ ਫੁਕਰੀਆਂ ਮਾਰ ਕੇ ਦੂਜਿਆਂ ਨੂੰ ਪਰੇਸ਼ਾਨ ਨਾ ਕਰੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।